ਆਈ ਆ। ਖਾੜਕੂਆਂ ਦੀ ਜੰਗ ਨੂੰ ਪਾਸੇ ਕਰਨ ਲੱਗਾ ਹਾਂ, ਕਿਉਂਕਿ ਤੁਸੀਂ ਉਹ ਸੁਣ ਚੁੱਕੇ ਹੋ ਮੇਰੇ ਤੋਂ ਪਹਿਲਾਂ। ਪਰ ਉਹਨਾਂ ਬੱਚਿਆਂ, ਬਜ਼ੁਰਗਾਂ, ਬੀਬੀਆਂ, ਭੈਣਾਂ ਦੇ ਨਾਲ ਕੀ ਹੁੰਦਾ ਹੈ, ਉਹ ਰੌਂਗਟੇ ਖੜੇ ਕਰਨ ਵਾਲਾ ਸੀ। ਭਾਈ ਰਛਪਾਲ ਸਿੰਘ ਪੀਏ ਦੀ ਸਿੰਘਣੀ ਬੀਬੀ ਪ੍ਰੀਤਮ ਕੌਰ ਦਾ ਬਿਆਨ ਆ। ਉਹ ਕਹਿੰਦੀ ਵੀ ਮੇਰੀ ਗੋਦ ਅੰਦਰ ਮੇਰਾ ਅਠਾਰਾਂ ਕੁ ਦਿਨਾਂ ਦਾ ਬੱਚਾ ਦੁੱਧ ਚੁੰਗਦਾ ਸੀ ਤੇ ਭਾਈ ਰਛਪਾਲ ਸਿੰਘ ਪੀਏ ਨੇ ਕੀਰਤਨ ਸੇਵਾ ਸਾਈਂ ਪਰਕਰਮਾ ਚੋਂ ਮਾੜਾ ਜਿਹਾ ਪਾਸੇ ਹੋਇਆ, ਆਰਮੀ ਵਾਲੇ ਨੇ ਗਿਣ ਕੇ ਮੇਰੇ ਅਠਾਰਾਂ ਸਾਲਾਂ ਦੇ ਬੱਚੇ ਦੇ ਸਿਰ ਦੇ ਵਿੱਚ ਗੋਲੀ ਮਾਰੀ ਸੀ। ਤੁਸੀਂ ਜੰਗ ਸੁਣ ਲਈ ਆ, ਪਰ ਉੱਥੇ ਸੰਗਤ ਨਾਲ ਕੀ ਹੋਣਾ ਹੋਣਾ। ਉਸ ਅਠਾਰਾਂ ਦਿਨਾਂ ਦੇ ਬੱਚੇ ਦੀ ਪੁੜਪੜੀ ਦੇ ਵਿੱਚ ਗਿਣ ਮਿੱਥ ਕੇ ਗੋਲੀ ਮਾਰੀ ਗਈ। ਹੁਣ ਉਹਦੇ ਕੋਈ ਖਾੜਕੂ ਨਹੀਂ ਸੀ, ਉਹਦੇ ਹੱਥ 'ਚ ਕੋਈ ਏ ਕੇ ਸੰਤਾਲੀ ਸੀ, ਸਿਰਫ ਇੰਨਾ ਦੋਸ਼ ਸੀ ਉਹ ਸਿੱਖਾਂ ਦਾ ਮੁੰਡਾ ਸੀ, ਉਹ ਸਰਦਾਰਾਂ ਦਾ ਪੁੱਤ ਸੀ, ਆਹ ਦੋਸ਼ ਸੀ ਉਹਦਾ। ਤੁਸੀਂ ਚਸ਼ਮਦੀਦਾਂ ਦੇ ਬਿਆਨ ਪੜ੍ਹੋ, ਉਹ ਕਹਿੰਦੇ ਆ ਨਿੱਕੇ ਨਿੱਕੇ ਬੱਚੇ ਜੂਨ ਦੇ ਮਹੀਨੇ 'ਚ ਪੱਥਰ ਕਿੰਨਾ ਸੜਦਾ ਏ, ਦਰਬਾਰ ਸਾਹਿਬ ਦੀ ਪਰਕਰਮਾ 'ਚ ਪੈਰ ਨਹੀਂ ਨੰਗੇ ਪੈਰੀ ਰੱਖਿਆ ਜਾਂਦਾ, ਇੰਨਾ ਪੱਥਰ ਗਰਮ ਹੁੰਦਾ ਹੈ। ਬੀਬੀਆਂ, ਨੌਜਵਾਨ ਬੱਚੇ ਹੱਥ ਪਛਾਣ ਨੂੰ ਬੰਨ੍ਹ ਕੇ ਪਰਕਰਮਾ 'ਚ ਘੰਟਿਆਂ ਬੱਧੀ ਬਿਠਾ ਛੱਡੇ, ਬੱਟਾਂ ਦੇ ਨਾਲ ਕੁੱਟਿਆ ਗਿਆ ਤੇ ਮੁੜ ਕੇ ਬੈਠਿਆਂ ਨੂੰ ਮਗਰੋਂ ਸਿਰ 'ਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਬੰਦੇ ਸਪੈਸ਼ਲ ਲਾਏ ਗਏ ਸੀ, ਲਾਸ਼ਾਂ ਦੀਆਂ ਲਾਸ਼ਾਂ ਟਰਾਲੀਆਂ ਭਰ ਕੇ ਚੁੱਕ ਕੇ ਤੁਰੇ ਜਾਂਦੇ ਸੀ ਉੱਥੇ। ਸਭ ਤੋਂ ਵੱਡਾ ਘਿਨਾਉਣਾ ਕੰਮ ਕੀਤਾ ਗਿਆ ਗੁਰੂ ਰਾਮਦਾਸ ਦੀ ਸਰਾਂ ਦੇ ਅੰਦਰ, ਲੰਗਰ ਦੇ ਸਾਹਮਣੇ ਸਰਾਂ ਵਾ ਨਾ ਗੁਰੂ ਰਾਮਦਾਸ ਸਰਾਂ, ਉਹਦੇ ਸੈਂਟਰ 'ਚ ਅੱਗੇ ਚਬੱਚਾ ਬਣਿਆ ਹੁੰਦਾ ਸੀ, ਮੈਂ ਵੀ ਵੇਖਿਆ ਹੁਣੀ ਚਬੱਚਾ ਉਹ ਢਾਇਆ ਹੈ। ਹੁਣ ਨਿੱਕੇ ਨਿੱਕੇ ਬੱਚੇ ਮਾਵਾਂ ਦੀਆਂ ਗੋਦੀਆਂ 'ਚ ਰੋਂਦੇ ਆ, ਮਾਂ ਪਾਣੀ ਪੀਣਾ। ਤੁਸੀਂ ਚਸ਼ਮਦੀਦਾਂ ਦੇ ਬਿਆਨ ਪੜ੍ਹੋ, ਇਹ ਲੋਕਤੰਤਰ ਦੇਸ਼ ਨੂੰ ਸ਼ੋਭਾ ਨਹੀਂ ਸੀ ਦਿੰਦਾ। ਤੁਹਾਡੀ ਲੜਾਈ ਖਾੜਕੂਆਂ ਨਾਲ ਹੈ, ਤੁਹਾਡੀ ਲੜਾਈ ਜੁਝਾਰੂਆਂ ਨਾਲ ਹੈ। ਇਹਨਾਂ ਬੱਚਿਆਂ ਦਾ ਕੀ ਦੋਸ਼ ਆ? ਚਬੱਚਾ ਖੂਨ ਨਾਲ ਭਰਿਆ ਸੀ, ਛਿੱਤਰ ਦੇ ਵਿੱਚ ਪਾ ਕੇ ਖੂਨ ਵਾਲਾ ਪਾਣੀ ਉਹਨਾਂ ਬੱਚਿਆਂ ਦੇ ਮੂੰਹ ਨੂੰ ਲਾਇਆ ਜਾਂਦਾ ਵੀ ਪੀ ਲਓ ਇਹੋ ਹੀ। ਜਿਹੜੇ ਦਰਬਾਰ ਸਾਹਿਬ ਦੀ ਪਰਕਰਮਾ ਸਰਾਂ ਦੇ ਅੰਦਰ ਬਰਾਂਡੇ ਨੇ, ਉਹਨਾਂ ਬਰਾਂਡਿਆਂ ਅੰਦਰ ਜਿਹੜੇ ਕਮਰੇ ਨੇ, ਉਹਨਾਂ ਕਮਰਿਆਂ 'ਚ ਪੂਰਾ ਜ਼ੋਰ ਲਾਈਏ ਤੇ ਦਸ ਬਾਰਾਂ ਬੰਦੇ ਖਲੋ ਸਕਦੇ ਆ। ਚਸ਼ਮਦੀਦ ਕਹਿੰਦੇ ਵੀ ਕਮਰੇ ਐਨ ਤੂੜੀ ਵਾਂਗੂ ਭਰ ਕੇ ਨਾ, ਜੂਨ ਦਾ ਮਹੀਨਾ, ਪੂਰੀ ਕਹਿਰ ਦੀ ਗਰਮੀ, ਤੇ ਅੰਦਰ ਬੰਬ ਸੁੱਟ ਕੇ ਪੂਰੇ ਦੇ ਪੂਰੇ ਪਰਿਵਾਰ ਖਤਮ ਕਰ ਦਿੱਤੇ ਗਏ। ਮੈਂ ਪੜ੍ਹ ਕੇ ਹੈਰਾਨ ਹੋਇਆ, ਉਹ ਮੈਡਮ ਦਾ ਹੀ ਬਿਆਨ ਹੈ, ਉਹ ਕਹਿੰਦੀ ਅਸੀਂ ਬੱਚਿਆਂ ਸਮੇਤ ਆਪਣਾ ਸਟਾਫ ਲੈ ਕੇ ਤੇ ਮੱਥਾ ਟੇਕਣ ਆਏ ਸਾਂ ਦਰਬਾਰ ਸਾਹਿਬ। ਉਹ ਕਹਿੰਦੀ ਸਾਡੇ ਵੇਂਦਿਆਂ ਵੇਂਦਿਆਂ ਸਾਰੇ ਬੱਚੇ ਨਿੱਕੇ ਨਿੱਕੇ ਸੀ, ਉਹ ਬੱਸ ਚੋਂ ਲੱਥੇ ਦਰਬਾਰ ਸਾਹਿਬ ਆਏ, ਘੱਲੂਘਾਰੇ 'ਚ ਅੰਦਰ ਫਸ ਗਏ, ਆਰਮੀ ਨੇ ਉਹਨਾਂ ਨਿੱਕੇ ਨਿੱਕੇ ਬੱਚਿਆਂ ਨੂੰ ਸਾਰਿਆਂ ਸਾਹਮਣੇ ਗੋਲੀਆਂ ਮਾਰੀਆਂ ਸੀ। ਇਹਨਾਂ ਬੱਚਿਆਂ ਦਾ ਕੀ ਦੋਸ਼ ਸੀ? ਉਹ ਬੀਬੀ ਖੁਦ ਕਹਿੰਦੀ, ਉਹ ਮੈਡਮ ਸੀ ਸਕੂਲ ਦੀ, ਉਹ ਕਹਿੰਦੀ ਆਰਮੀ ਨੇ ਵਾਰੀ-ਵਾਰੀ ਮੇਰੇ ਨਾਲ ਮੂੰਹ ਕਾਲਾ ਕੀਤਾ, ਮੇਰਾ ਬਲਾਤਕਾਰ ਕੀਤਾ ਗਿਆ।
ਵਰਦੀ ਤੇ ਉਹਨਾਂ ਵੀ ਪਾਈ ਸੀ ਨਾ। ਤੁਸੀਂ ਵਰਦੀ ਪਾ ਕੇ ਗੁੰਡਾਗਰਦੀ ਦਾ ਨੰਗਾ ਨਾਚ ਕਰੋ, ਇਹ ਲੋਕਤੰਤਰ ਦੇਸ਼ ਨੂੰ ਸ਼ੋਭਾ ਨਹੀਂ ਸੀ ਦਿੰਦਾ। ਸਾਡੇ ਮੂੰਹ ਭਰ ਕੇ ਤੇ ਕਹਿ ਦਿੰਦੇ ਆ ਭਿੰਡਰਾਂ ਵਾਲੇ ਨੇ ਆਹ ਕਰਤਾ, ਭਿੰਡਰਾਂ ਵਾਲੇ ਦੀ ਫੋਟੋ ਨਹੀਂ ਲੱਗਣ ਦੇਣੀ, ਭਿੰਡਰਾਂ ਵਾਲੇ ਨੇ ਆਹ ਕਰ ਦਿੱਤਾ। ਚਲੋ ਭਿੰਡਰਾਂ ਵਾਲਾ ਤੁਸੀਂ ਦੋਸ਼ੀ ਬਣਾ ਲਿਆ, ਪਰ ਜਿਹੜੇ ਬਾਕੀ ਉੱਥੇ ਬੱਚੇ ਮਾਰੇ, ਬਜ਼ੁਰਗ ਮਾਰੇ, ਬੀਬੀਆਂ ਮਾਰੀਆਂ, ਜਵਾਨ ਮਾਰੇ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਸੀ, ਉਹਨਾਂ ਨੂੰ ਕਿਹੜੇ ਖੂਹ ਖਾਤੇ ਪਾਓਗੇ ਤੁਸੀਂ? ਕਿੱਦਾਂ ਜਸਟੀਫਾਈ ਕਰੋਗੇ ਵੀ ਇਹ ਜਾਇਜ਼ ਸੀ ਸਾਰਾ ਕੁਝ, ਇਹ ਗਲਤ ਸੀ? ਮੈਂ ਪੜ੍ਹ ਕੇ ਹੈਰਾਨ ਹੋਇਆ, ਇੱਕ ਬੱਚਾ ਬੜਾ ਉੱਚੀ ਉੱਚੀ ਰੋਵੇ, ਪਾਣੀ ਮੰਗਦਾ, ਮਾਂ ਚੁੱਪ ਕਰਾਵੇ, ਚੁੱਪ ਕਰਾਵੇ, ਪਾਣੀ ਨਹੀਂ ਹੈ ਮਿਲ ਸਕਦਾ ਤੈਨੂੰ। ਤੁਸੀਂ ਹੈਰਾਨ ਹੋਵੋਗੇ, ਆਰਮੀ ਨੇ ਉਹ ਬੱਚਾ ਲੱਤਾਂ ਤੋਂ ਫੜ ਕੇ ਤੇ ਕੰਧ ਨਾਲ ਮਾਰਿਆ ਸੀ। ਉਸ ਬੱਚੇ ਦਾ ਕੀ ਦੋਸ਼ ਸੀ? ਅਸੀਂ ਵਰਦੀ ਪਾ ਕੇ ਕੰਗਣਾ ਰਣੌਤ ਦੇ ਮੂੰਹ ਤੇ ਚਪੇੜ ਮਾਰ ਦਈਏ ਤੇ ਸਾਡਾ ਅੱਤਵਾਦ ਆ। ਤੁਸੀਂ ਵਰਦੀ ਪਾ ਕੇ ਸਾਡਾ ਤਖਤ ਢਾਹ ਦਿਓ, ਬੱਚੇ ਕੋਹ ਕੋਹ ਮਾਰ ਦਿਓ, ਬੀਬੀਆਂ ਨਾਲ ਬਲਾਤਕਾਰ ਕਰ ਦਿਓ ਵਰਦੀ ਪਾ ਕੇ, ਤੁਹਾਡੇ ਲਈ ਸਾਰਾ ਕੁਝ ਕਿੱਥੋਂ ਦਾ ਜਾਇਜ਼ ਸੀ? ਆਓ ਤੱਕੋ, ਢਾਡੀ ਸਿੰਘ ਇੱਕ ਰਚਨਾ ਕਹਿਣ ਲੱਗੇ, ਬੜੀ ਦਰਦ ਭਰੀ ਜੀ ਦਾਸਤਾਂ ਵਾਂ। ਮੈਂ ਉਹ ਪੱਖ ਇਸ ਕਰਕੇ ਚੁਣਿਆ ਵਾਂ ਵੀ ਇਹ ਪੱਖ ਅਸੀਂ ਛੱਡ ਜਾਂਦੇ ਆ ਵੀ ਸੰਗਤ ਨਾਲ ਕੀ ਵਾਪਰ ਰਿਹਾ। ਇੱਕ ਬੀਬੀ ਧਰਤੀ ਤੇ ਸਹਿਕਦੀ ਏ, ਸਵਾਸ ਛੱਡਣ ਵਾਲੀ ਏ। ਉਸ ਬੀਬੀ ਦੇ ਕੋਲ ਉਹਦੀ ਧੀ ਬੈਠੀ ਆ। ਧੀ ਨੇ ਆਵਾਜ਼ ਮਾਰ ਕੇ ਆਖਿਆ, ਮਾਂ ਆਓ ਵੇਖ, ਦਰਸ਼ਨੀ ਡਿਉੜੀ ਲੱਟ ਲੱਟ ਕਰਕੇ ਬਲਦੀ ਓ, ਆ ਵੇਖ ਤਾਬਿਆ ਬੈਠਾ ਗ੍ਰੰਥੀ ਸਿੰਘ ਜਿਹਨੂੰ ਗਿਣ ਕੇ ਗੋਲੀਆਂ ਮਾਰੀਆਂ ਆਰਮੀ ਨੇ, ਉਹਦਾ ਕੀ ਦੋਸ਼ ਸੀ? ਮਾਂ ਆਓ ਵੇਖ, ਇੱਕ ਜੋੜਾ ਆਪਣੇ ਪੁੱਤ ਦੀ ਸੁਖਣਾ ਲਾਹੁਣ ਆਇਆ, ਸੁਖਣਾ ਕਾਹਦੀ ਲਾਉਂਦਾ ਸੀ? ਉਹਨਾਂ ਦਾ ਪੁੱਤ ਪਾਣੀ ਬਾਝੋਂ ਮਰ ਗਿਆ। ਜੋ ਕੁਝ ਉਹ ਬੱਚੀ ਪਰਕਰਮਾ 'ਚ ਵੇਖ ਰਹੀ ਆ, ਕਿੱਦਾਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਸੜ ਰਹੇ ਆ, ਕਿੱਦਾਂ ਬੀਬੀਆਂ, ਬੱਚਿਆਂ, ਬਜ਼ੁਰਗਾਂ, ਨੌਜਵਾਨਾਂ ਦੇ ਨਾਲ ਧੱਕੇਸ਼ਾਹੀ ਜਿਹੜੀ ਕਿਸੇ ਗਿਣਤੀ ਮਿੰਤੀ 'ਚ ਨਹੀਂ ਸੀ ਆਉਂਦੀ ਤੇ ਜਿਹੜੀ ਬਣਦੀ ਵੀ ਨਹੀਂ ਸੀ, ਉਹਨਾਂ ਨਿਰਦੋਸ਼ਾਂ ਉੱਤੇ ਜਿਹੜਾ ਕਹਿਰ ਭਾਰਤ ਦੀ ਫੌਜ ਵੱਲੋਂ ਢਾਇਆ ਜਾ ਰਿਹਾ ਹੈ, ਉਹਨਾਂ ਲਾਈਨਾਂ ਨੂੰ ਢਾਡੀ ਸਿੰਘ ਤੁਹਾਡੇ ਚਰਨਾਂ ਵਿੱਚ ਹੈ।